ਸਿੰਘ ਜੀ ਜੋੜਿਆਂ ਦੀ ਸੇਵਾ ਦੇ ਲਈ ਕਿੰਨੇ ਕੁ ਸਿੰਘਾਂ ਦੀ ਰੋਜ਼ ਡਿਊਟੀ ਇੱਥੇ ਲੱਗਦੀ ਹੈ?
ਵੀਰ ਜੀ ਲਗਭਗ 150 ਸਿੰਘ ਜਿਹੜਾ ਉਹ ਅਪ ਡਾਊਨ ਕਰਦਾ ਰਹਿੰਦਾ ਜੀ। ਵੀਰ ਜੀ ਇਹ ਲੋਕਲ ਉੱਦਾਂ ਹੀ ਸੇਵਾ ਤੇ ਆਉਂਦੇ ਆ, ਜਿੱਦਾਂ ਮੁਲਾਜ਼ਮ ਤਿੰਨਾਂ ਅਹ ਚੌਂ ਦੀ ਡਿਊਟੀ ਹੁੰਦੀ ਆ, ਦੋਵਾਂ ਦੀ ਦਿਨੇ ਆ ਤੇ ਦੋਵਾਂ ਦੀ ਇੱਕ ਦੀ ਰਾਤ ਨੂੰ ਮਤਲਬ ਸਵੇਰੇ ਸ਼ਾਮੀ 4 ਵਜੇ ਸ਼ੁਰੂ ਹੁੰਦੀ ਆ ਤੇ ਰਾਤ 12 ਵਜੇ ਤੱਕ, ਦੂਜੇ ਦੀ 12 ਵਜੇ ਸ਼ੁਰੂ ਹੁੰਦੀ ਆ ਸਵੇਰੇ 8 ਵਜੇ ਤੱਕ। ਬਾਕੀ ਇਹ ਨਿਸ਼ਕਾਮ ਸੇਵਾ ਵਾਲੇ ਸਿੰਘ ਆਉਂਦੇ ਸਰ।
ਤੁਸੀਂ ਕਦੋਂ ਤੋਂ ਸੇਵਾ ਕਰ ਰਹੇ ਹੋ?
ਵੀਰ ਜੀ 98 ਤੋਂ ਜੀ।
ਰੋਜ਼ਾਨਾ ਆਉਂਦੇ ਹੋ ਇੱਥੇ?
ਜੀ ਮਾਲਕ ਦੀ ਕਿਰਪਾ ਨਾਲ ਆ ਹੀ ਜਾਈਦਾ ਜੀ।
ਵੱਡਾ ਮੰਨਦੇ ਹੋ?
ਬਹੁਤ ਮਾਨ ਸੇਵਾ ਜੋੜਿਆ ਕਰਦੀ ਹੈ। ਇਸ ਤੇ ਸਮਝ ਲਓ ਵੀ ਆਪਾਂ ਜੋੜਾ ਫੜ ਕੇ ਰੱਖਣਾ ਕਿਸੇ ਤੇ ਪੈਰੀ ਹੱਥ ਹੀ ਸੰਗਤ ਦੇ ਤੌਰ ਤੇ ਲਾਉਣ ਦੀ ਗੱਲ ਹੋ ਜਾਂਦੀ ਹੈ।
ਰੋਜ਼ਾਨਾ।
ਡੇਢ ਦੋ ਸੌ ਦੇ ਕਰੀਬ ਸਵੇਰੇ ਤੋਂ ਲੈ ਕੇ ਨਾ ਅੰਮ੍ਰਿਤ ਅਸੀਂ ਤਿੰਨ ਵਜੇ ਸਵੇਰੇ ਅੰਮ੍ਰਿਤ ਵੇਲੇ ਆਉਂਦੇ ਦੁਪਹਿਰੇ ਆਈਦਾ, ਸ਼ਾਮ ਨੂੰ ਆਈਦਾ। ਤੇ 24 ਘੰਟੇ ਜੋੜਾ ਘਰ ਖੁੱਲ੍ਹਾ ਰਹਿੰਦਾ ਜੀ।
ਅ, ਜਿਹੜੇ ਸਾਡੇ ਗੁਰੂ ਸਾਹਿਬ ਨੇ ਸਿੱਖੀ ਸਿਧਾਂਤ ਦਿੱਤੇ ਆ ਜੀ ਅ, ਮੇਰੇ ਵੀ ਚਲੋ ਵਾਲ ਕਟਿੰਗ ਆ ਪਰ ਫਿਰ ਵੀ ਆ ਕੇ ਪੈਰੀ ਹੱਥ ਲਾਈਦਾ ਸੰਗਤ ਦੇ ਵੀ ਸ਼ਾਇਦ ਸਾਡੇ ਮਨ ਮਿਹਰ ਪੈ ਜੇ। ਤੇ ਉਹਨਾਂ ਦੇ ਪੂਰਨ ਕਰਕੇ ਆਪਾਂ ਨੂੰ ਚੱਲਣਾ ਚਾਹੀਦਾ ਜੀ।
ਗੁਰਦੁਆਰਾ ਸ਼੍ਰੀ ਨੌਵੀਂ ਪਾਤਸ਼ਾਹੀ ਬਾਬਾ ਬਕਾਲਾ ਸਾਹਿਬ ਵਿਖੇ ਮੌਜੂਦ ਹਾਂ ਤਾਂ ਇਸ ਵਕਤ ਅਸੀਂ ਜੋੜੇ ਘਰ ਦੇ ਵਿੱਚ ਖੜੇ ਹਾਂ, ਜਿੱਥੇ ਸੇਵਾਦਾਰਾਂ ਵੱਲੋਂ ਜੋੜਿਆਂ ਦੀ ਸੇਵਾ ਕੀਤੀ ਜਾ ਰਹੀ ਹੈ। ਤਸਵੀਰ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ ਕਿ ਇਸ ਵਕਤ ਜਿਹੜੇ ਸੇਵਾਦਾਰ ਨੇ ਉਹ ਜੋੜਿਆਂ ਦੀ ਜਿਹੜੀ ਸੇਵਾ ਆ ਉਸ ਅ, ਨੂੰ ਕਰ ਰਹੇ ਨੇ। ਤਾਂ ਵੱਡੇ ਪੱਧਰ ਦੇ ਉੱਤੇ ਜਿਹੜਾ ਉਤਸ਼ਾਹ ਇਹਨਾਂ ਸੇਵਾਦਾਰਾਂ ਦੇ ਵਿੱਚ ਜੋੜਿਆਂ ਦੀ ਸੇਵਾ ਨੂੰ ਲੈ ਕੇ ਵੇਖਿਆ ਜਾ ਰਿਹਾ ਹੈ, ਤਾਂ ਆਪੋ ਆਪਣੀ ਵਾਰੀ ਦੀ ਉਡੀਕ ਦੇ ਵਿੱਚ ਇਹ ਜਿਹੜੇ ਸੇਵਾਦਾਰ ਇੱਥੇ ਮੌਜੂਦ ਨੇ ਔਰ ਇਹਨਾਂ ਦੇ ਵੱਲੋਂ ਜਿਹੜਾ ਹੈ ਜਿਹੜੀ ਸੰਗਤ ਆਉਂਦੀ ਹੈ ਉਹ ਜੋੜੇ ਜਮ੍ਹਾਂ ਕਰਵਾਉਂਦੀ ਹੈ, ਤਾਂ ਉਹਨਾਂ ਤੋਂ ਟੋਕਨ ਲੈ ਕੇ ਜਿਹੜੇ ਇਹਨਾਂ ਦੇ ਵੱਲੋਂ ਇੱਥੇ ਜੋੜੇ ਜਮ੍ਹਾਂ ਕੀਤੇ ਜਾਂਦੇ ਨੇ। ਸਾਡੇ ਨਾਲ ਕੁਝ ਸੇ- ਸੇਵਾਦਾਰ ਮੌਜੂਦ ਨੇ। ਸਰ, ਕੀ ਨਾਮ ਹੈ ਜੀ ਤੁਹਾਡਾ?
ਸੁਖਰਾਜ ਸਿੰਘ ਜੀ।
ਸੁਖਰਾਜ ਸਿੰਘ ਜੀ, ਜੋੜਿਆਂ ਦੀ ਸੇਵਾ ਦੇ ਲਈ ਕਿੰਨੇ ਕੁ ਸਿੰਘਾਂ ਦੀ ਰੋਜ਼ ਡਿਊਟੀ ਇੱਥੇ ਲੱਗਦੀ ਹੈ?
ਵੀਰ ਜੀ ਲਗਭਗ 150 ਸਿੰਘ ਜਿਹੜਾ ਉਹ ਅਪ ਡਾਊਨ ਕਰਦਾ ਰਹਿੰਦਾ ਜੀ।
ਰੋਜ਼ਾਨਾ ਇੱਕ ਹੀ ਜਿਹੜੇ ਸਿੰਘ ਰੂਟੀਨ 'ਚ ਆਉਂਦੇ ਨੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਜਾਂ ਬਦਲ ਕੇ ਆਉਂਦੇ ਨੇ?
ਨਹੀਂ ਵੀਰ ਜੀ ਬਦਲ ਕੇ ਵੀ ਆਉਂਦੇ ਰਹਿੰਦੇ, ਨਵੇਂ ਵੀ ਸਿੰਘ ਆਉਂਦੇ ਰਹਿੰਦੇ ਆ ਤੇ ਪੁਰਾਣੇ ਵਾ ਜਿਹੜੇ ਰੈਗੂਲਰ ਡੇਲੀ ਵਾਲੇ ਵੀ ਸਿੰਘ ਕਾਫੀ ਆਉਂਦੇ ਨੇ।
ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵੱਲੋਂ ਇਹ ਡਿਊਟੀਆਂ ਲੱਗਦੀਆਂ ਜਾਂ ਪਿੰਡਾਂ ਤੋਂ ਲੋਕ ਆ ਕੇ ਸੇਵਾ ਕਰਦੇ ਆ?
ਨਹੀਂ ਵੀਰ ਜੀ ਇਹ ਲੋਕਲ ਉੱਦਾਂ ਹੀ ਸੇਵਾ ਤੇ ਆਉਂਦੇ ਆ, ਜਿੱਦਾਂ ਮੁਲਾਜ਼ਮ ਤਿੰਨਾਂ ਅਹ ਚੌਂ ਦੀ ਡਿਊਟੀ ਹੁੰਦੀ ਆ, ਦੋਵਾਂ ਦੀ ਦਿਨੇ ਆ ਤੇ ਦੋਵਾਂ ਦੀ ਇੱਕ ਦੀ ਰਾਤ ਨੂੰ ਮਤਲਬ ਸਵੇਰੇ ਸ਼ਾਮੀ 4 ਵਜੇ ਸ਼ੁਰੂ ਹੁੰਦੀ ਆ ਤੇ ਰਾਤ 12 ਵਜੇ ਤੱਕ, ਦੂਜੇ ਦੀ 12 ਵਜੇ ਸ਼ੁਰੂ ਹੁੰਦੀ ਆ ਸਵੇਰੇ 8 ਵਜੇ ਤੱਕ। ਬਾਕੀ ਇਹ ਨਿਸ਼ਕਾਮ ਸੇਵਾ ਵਾਲੇ ਸਿੰਘ ਆਉਂਦੇ ਸਾਰੇ।
ਇੱਥੇ ਕੋਈ ਵੀ ਸੇਵਾਦਾਰ ਆ ਕੇ ਪਿੰਡ ਤੋਂ ਇੱਥੇ ਸੇਵਾ ਕਰ ਸਕਦਾ ਜਾਂ ਉਹਦੀ ਕੋਈ ਪਛਾਣ, ਉਹਦਾ ਕੁਝ ਲਿਖਤੀ ਕਰਨਾ ਪੈਂਦਾ ਜੀ?
ਨਹੀਂ ਵੀਰ ਜੀ ਫਿਲਹਾਲ ਕੋਈ ਨਹੀਂ, ਮਤਲਬ ਕੋਈ ਵੀ ਸਿੰਘ ਆ ਸਕਦਾ, ਪਰ ਪਹਿਲਾਂ ਉਹਨੂੰ ਕਹਿ ਦਈਦਾ ਵੀ ਤੁਸੀਂ ਜੋੜੇ ਸਾਫ਼ ਕਰ ਲਓ ਕਿ ਤੁਹਾਨੂੰ ਨੰਬਰਾਂ ਦੀ ਨੌਲੇਜ ਹੋ ਜਾਵੇ ਤੇ ਤੁਸੀਂ ਬਾਅਦ ਦੇ ਵਿੱਚ ਜੋੜੇ ਜਿਹੜੇ ਰੱਖ ਸਕਦੇ ਹੋ।
ਕਿੰਨੇ ਵਜੇ ਤੋਂ ਕਿੰਨੇ ਵਜੇ ਤੱਕ ਜਿਹੜੀ ਇਹ ਸੇਵਾ ਚੱਲਦੀ ਹੈ?
ਵੀਰ ਜੀ ਇਹ 24 ਜਾਂ 24 ਘੰਟੇ ਜੋੜਾ ਘਰ ਖੁੱਲ੍ਹਾ ਹੈ ਜੀ।
ਤੁਸੀਂ ਕਦੋਂ ਤੋਂ ਸੇਵਾ ਕਰ ਰਹੇ ਹੋ?
ਵੀਰ ਜੀ 98 ਤੋਂ ਜੀ।
ਰੋਜ਼ਾਨਾ ਆਉਂਦੇ ਹੋ ਇੱਥੇ?
ਜੀ ਮਾਲਕ ਦੀ ਕਿਰਪਾ ਨਾਲ ਆ ਹੀ ਜਾਈਦਾ ਜੀ।
ਕਿਹੜਾ ਪਿੰਡ ਆ ਤੁਹਾਡਾ?
ਮੇਰਾ ਪਿੰਡ ਵਡਾਲਾ ਖੁਰਦ ਆ ਜੀ।
ਹੋਰਨਾਂ ਲੋਕਾਂ ਨੂੰ ਵੀ ਤੁਸੀਂ ਇੱਧਰ ਨੂੰ ਲਾਇਆ ਇਹ ਲਾਈਨ ਦੇ ਉੱਤੇ ਕਿ ਵੀ ਜੋੜਿਆਂ ਦੀ ਸੇਵਾ ਕਰਨੀ ਚਾਹੀਦੀ ਆ?
ਜੀ ਵਾਹਿਗੁਰੂ ਅਸੀਂ ਇੱਥੇ ਇੱਕ ਸਿੰਘ ਸਭਾ ਬਣਾਈ ਹੈ ਜਿਹੜੀ ਬਾਹਰ ਵੀ ਸੇਵਾ ਤੇ ਲੈ ਕੇ ਜਾਂਦੇ ਹਾਂ, ਨਾਲ ਜਥਾ ਬਣਾਇਆ ਹੋਇਆ ਇੱਥੇ। ਤੇ ਬਾਬਾ ਬਕਾਲਾ ਸਾਹਿਬ ਦੇ ਰੱਖੜ ਪੁੰਨਿਆ ਦਾ ਮੇਲਾ ਹੁੰਦਾ, ਉਦੋਂ ਸਾਡੀ ਸਭਾ ਦੀ ਸਾਰੀ ਦੀ ਡਿਊਟੀ ਹੁੰਦੀ ਤੇ ਸਾਰਿਆਂ ਬੰਦਿਆਂ ਦੀਆਂ ਡਿਊਟੀਆਂ ਲਾ ਦਿੱਤੀਆਂ ਜਾਂਦੀਆਂ ਤੇ ਡਿਊਟੀਆਂ ਮੁਤਾਬਕ ਸਾਰੇ ਆਪੋ ਆਪਣੀ ਸੇਵਾ ਤੇ ਹੁੰਦੇ
ਕੀ ਸਮਝਦੇ ਹੋ ਜਿਹੜੀ ਜੋੜਿਆਂ ਦੀ ਸੇਵਾ ਆ ਸੰਗਤ ਦਾ ਇਹਦੇ ਵਿੱਚ ਜ਼ਿਆਦਾ ਉਤਸ਼ਾਹ ਆ ਜਾਂ ਹੋਰ ਵੀ ਗੁਰੂ ਘਰ ਦੀਆਂ ਜਿਹੜੀਆਂ ਸੇਵਾਵਾਂ ਨੇ ਉੱਧਰ ਜ਼ਿਆਦਾ ਧਿਆਨ ਆ?
ਵੀਰ ਜੀ ਜੋੜੇ ਘਰ ਵੀ ਉਤਸ਼ਾਹ ਬਹੁਤ ਜ਼ਿਆਦਾ ਵਾ ਤੇ ਲੰਗਰ ਘਰ 'ਚ ਵੀ ਬਹੁਤ ਜ਼ਿਆਦਾ, ਬਾਕੀ ਸੇਵਾਵਾਂ ਵੱਲ ਵੀ ਬਹੁਤ ਜ਼ਿਆਦਾ ਉਤਸ਼ਾਹ ਹੈਗਾ ਜੀ।
ਤਾਂ ਹੋਰ ਵੀ ਸੇਵਾਦਾਰ ਨੇ ਕੀ ਨਾਮ ਹੈ ਜੀ ਭਾਈ ਸਾਹਿਬ ਤੁਹਾਡਾ?
ਸਰਬਜੀਤ ਸਿੰਘ। ਸਰਬਜੀਤ ਸਿੰਘ।
ਸਰਬਜੀਤ ਸਿੰਘ ਜੀ ਜੋੜਿਆਂ ਦੀ ਸੇਵਾ ਜਿਹੜੀ ਹੈ ਉਹਦਾ ਬੜਾ ਤਗੜਾ ਮਹੱਤਵ ਆ ਸਾਡੇ ਇਹ ਜਿਹੜਾ ਗੁਰੂ ਘਰਾਂ ਦੇ ਵਿੱਚ। ਕੀ ਸਮਝਦੇ ਹੋ ਜੋੜਿਆਂ ਦੀ ਸੇਵਾ ਨੂੰ ਕਿੰਨਾ ਕੁ ਵੱਡਾ ਮੰਨਦੇ ਹੋ?
ਬਹੁਤ ਮਹਾਨ ਸੇਵਾ ਜੋੜਿਆ ਕਰਦੀ ਜੀ। ਕਿਸੇ ਤੇ ਸਮਝ ਲਓ ਵੀ ਆਪਾਂ ਜੋੜਾ ਫੜ ਕੇ ਰੱਖਣਾ, ਕਿਸੇ ਦੇ ਪੈਰੀ ਹੱਥ ਵੀ ਸੰਗਤ ਦੇ ਤੌਰ ਤੇ ਲਾਉਣ ਦੀ ਗੱਲ ਹੋਈ ਸੀ ਜੀ।
ਕਿੰਨੀ ਕੁ ਸੰਗਤ ਜਿਹੜੀ ਇੱਥੇ ਜੋੜਿਆਂ ਦੀ ਸੇਵਾ ਲਈ ਆਉਂਦੀ ਹੈ ਰੋਜ਼ਾਨਾ?
ਡੇਢ ਦੋ ਸੌ ਦੇ ਕਰੀਬ ਸਵੇਰੇ ਤੋਂ ਲੈ ਕੇ ਨਾ ਅੰਮ੍ਰਿਤ ਵੇਲੇ ਅਸੀਂ ਤਿੰਨ ਵਜੇ ਸਵੇਰੇ ਅੰਮ੍ਰਿਤ ਵੇਲੇ ਆਉਂਦੇ ਹਾਂ, ਦੁਪਹਿਰੇ ਆਈਦਾ, ਸ਼ਾਮ ਨੂੰ ਆਈਦਾ। ਤੇ 24 ਘੰਟੇ ਜੋੜਾ ਘਰ ਖੁੱਲ੍ਹਾ ਰਹਿੰਦਾ ਜੀ।
ਆਪਣੀ ਮਰਜ਼ੀ ਦੇ ਨਾਲ ਜੋੜਿਆਂ ਦੀ ਸੇਵਾ ਜਿਹੜੀ ਹੈ ਇੱਥੇ ਜਮ੍ਹਾਂ ਕਰਨ ਦੀ ਔਰ ਜਿਹੜੀ ਪਾਲਿਸ਼ ਕਰਨ ਦੀ ਹੈ ਇਹ ਸੰਗਤ ਆਪਣੀ ਮਰਜ਼ੀ ਦੇ ਨਾਲ ਕਰਦੀ ਹੈ।
ਹਾਂਜੀ, ਆਪਣੀ ਮਰਜ਼ੀ ਨਾਲ ਕਰਦੇ। ਸਵੇਰੇ ਅੰਮ੍ਰਿਤ ਵੇਲੇ ਪਾਲਸ਼ ਦੀ ਸੇਵਾ ਹੁੰਦੀ ਆ, ਦੁਪਹਿਰ ਦੇ ਟਾਈਮ, ਸ਼ਾਮ ਦੇ ਟਾਈਮ ਹੁੰਦੀ ਆ।
ਗੁਰਦੁਆਰਾ ਕਮੇਟੀ ਦੇ ਵੱਲੋਂ ਵੀ ਕੋਈ ਪਾਬੰਦੀ ਲਗਾਈ ਜਾਂਦੀ ਹੈ?
ਨਹੀਂ ਨਹੀਂ, ਕੋਈ ਪਾਬੰਦੀ ਨਹੀਂ ਹੈਗੀ, ਖੁੱਲ੍ਹੀ ਸੇਵਾ ਉਹਨਾਂ।
ਤੇ ਹੋਰ ਵੀ ਲੋਕ ਨੇ ਵੀਰ ਜੀ ਕੀ ਨਾਮ ਆ ਜੀ ਤੁਹਾਡਾ?
ਕੋਮਲਪ੍ਰੀਤ ਸਿੰਘ।
ਕੋਮਲਪ੍ਰੀਤ ਸਿੰਘ ਜੀ, ਆਮ ਤੌਰ ਤੇ ਵੇਖਿਆ ਜਾਂਦਾ ਹੈ ਕਿ ਜਿਹੜੇ ਵੱਡੀ ਉਮਰ ਦੇ ਲੋਕ ਨੇ ਉਹ ਤਾਂ ਜੋੜਿਆਂ ਦੀ ਸੇਵਾ ਕਰਦੇ ਨੇ ਤੇ ਜਿਹੜੀ ਨੌਜਵਾਨੀ ਆ, ਤੁਸੀਂ ਵੀ ਯੰਗ ਏਜ ਹੋ, ਤੁਸੀਂ ਕੀ ਸਮਝਦੇ ਹੋ ਜਿਹੜੀ ਜਵਾਨੀ ਆ ਉਹ ਵੀ ਜੋੜਿਆਂ ਦੀ ਸੇਵਾ ਕਰਕੇ ਜਿਹੜਾ ਉਹ ਰਜਾਮੰਦ ਹੈ?
ਹਾਂਜੀ ਭਾਜੀ, ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜ਼ਰੂਰ ਆ ਜੀ, ਇੱਥੇ ਯੰਗ ਏਜ ਦੇ ਮੁੰਡੇ ਬਹੁਤ ਜ਼ਿਆਦਾ ਕਰਦੇ ਆ ਜੀ ਸੇਵਾ, ਮੰਨਤਾ ਬਹੁਤ ਆ ਜੀ। ਜ਼ਿਆਦਾਤਰ ਲੋਕ ਜਦੋਂ ਪਲੱਸ ਟੂ ਜਿਹੜੇ ਬੱਚੇ ਆ ਕਰ ਜਾਂਦੇ ਆ, ਉਹ ਫਿਰ ਉਹ ਤੋਂ ਬਾਅਦ ਜਿਹੜੇ ਕੋਈ ਫ੍ਰੀ ਟਾਈਮ ਹੁੰਦਾ ਉਹ ਸੇਵਾ ਕਰਦੇ ਆ ਜੀ। ਬਾਕੀ ਨਿਰੰਤਰ ਸੇਵਾ ਚੱਲਦੀ ਰਹਿੰਦੀ ਆ, ਦੋ ਵਜੇ ਤੋਂ ਸਟਾਰਟਿੰਗ ਹੋ ਜਾਂਦੀ ਆ ਸੁਬਾਹ ਤੋਂ, ਦੋ ਵਜੇ ਸਵੇਰ ਤੋਂ, ਤੇ ਫਿਰ ਲਗਾਤਾਰ ਹੀ ਸੇਵਾ ਚੱਲਦੀ ਆ ਜੀ।
ਤੁਸੀਂ ਕਿਹੜੇ ਪਿੰਡ ਤੋਂ ਆਉਂਦੇ ਹੋ?
ਮੇਰਾ ਪਿੰਡ ਸਠਿਆਲਾ ਜੀ।
ਕਿੰਨੇ ਟਾਈਮ ਤੋਂ ਸੇਵਾ ਕਰਦੇ ਕਿ ਅੱਜ ਪਹਿਲੇ ਦਿਨ ਆਏ ਹੋ?
ਨਹੀਂ, ਮੈਂ ਦੋ ਹਜ਼ਾਰ ਸੱਤ ਅੱਠ ਤੋਂ ਕਰਦਾ ਜੀ ਸੇਵਾ, ਲਗਾਤਾਰ ਨਹੀਂ, ਮਤਲਬ ਜਦੋਂ ਵਾਹਿਗੁਰੂ ਨੇ ਚਾਹਿਆ ਉਦੋਂ ਸੇਵਾ ਕਰਾ ਲੈਂਦੇ ਆ ਜੀ।
ਜਿਹੜੇ ਹੋਰ ਲੋਕ ਨੇ, ਜਿਹੜੀ ਆਮ ਸੰਗਤ ਹੈ ਜਾਂ ਜਿਹੜੇ ਨੌਜਵਾਨ ਲੜਕੇ ਨੇ, ਉਹਨਾਂ ਦੇ ਲਈ ਕੋਈ ਮੈਸੇਜ ਦੇਣਾ ਚਾਹੁੰਦੇ ਹੋ ਸੇਵਾ ਨੂੰ ਲੈ ਕੇ?
ਮੈਸੇਜ ਤਾਂ ਇਹੋ ਹੀ ਆ ਜੀ ਵੀ ਜਿਹੜੇ ਸਾਡੇ ਗੁਰੂ ਸਾਹਿਬ ਨੇ ਸਿੱਖੀ ਸਿਧਾਂਤ ਦਿੱਤੇ ਆ ਜੀ, ਮੇਰੇ ਵੀ ਚਲੋ ਵਾਲ ਕਟਿੰਗ ਆ, ਪਰ ਫਿਰ ਵੀ ਆ ਕੇ ਪੈਰੀ ਹੱਥ ਲਾਈਦਾ ਸੰਗਤ ਦੇ ਵੀ ਸ਼ਾਇਦ ਸਾਡੇ ਮਨ ਮਿਹਰ ਪੈ ਜੇ, ਤੇ ਉਹਨਾਂ ਦੇ ਪੂਰਨ ਕਰਕੇ ਆਪਾਂ ਨੂੰ ਚੱਲਣਾ ਚਾਹੀਦਾ ਜੀ।
ਜੋ ਸਾਡੀ ਗੁਰਬਾਣੀ 'ਚ ਲਿਖਿਆ ਵਾ ਉਹਦੇ ਉੱਤੇ ਆਪਾਂ ਨੂੰ ਅਟੋਲ ਚੱਲਣਾ ਚਾਹੀਦਾ ਜੀ।
ਤਾਂ ਬਿਲਕੁਲ ਇਹਨਾਂ ਦੇ ਵੱਲੋਂ ਜਿਹੜਾ ਹੈ ਗੁਰਬਾਣੀ ਦੇ ਪਾਏ ਪੂਰਨਿਆਂ ਤੇ ਚੱਲਣ ਦੀ ਜਿਹੜੀ ਗੱਲ ਉਹ ਕੀਤੀ ਜਾ ਰਹੀ ਹੈ। ਤਾਂ ਵੇਖ ਸਕਦੇ ਹਾਂ, ਇੱਥੋਂ ਕੈਮਰਾਮੈਨ ਨੂੰ ਕਹੂੰਗਾ ਥੋੜਾ ਨੇੜੇ ਹੋ ਕੇ ਦਿਖਾਉਣਗੇ ਕਿ ਜੋੜਿਆਂ ਦੀ ਸੇਵਾ ਜਿਹੜੀ ਹੈ ਉਹ ਇਹਨਾਂ ਸੇਵਾਦਾਰਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਔਰ ਜਿਹੜੇ ਜੋੜੇ ਨੇ ਉਹ ਇਹਨਾਂ ਦੇ ਵੱਲੋਂ ਇੱਥੇ ਸੰਗਤ ਤੋਂ ਲੈ ਕੇ ਜਮ੍ਹਾਂ ਕੀਤੇ ਜਾ ਰਹੇ ਨੇ। ਅਗਰ ਇਸ ਸਾਈਡ ਤੇ ਵੇਖਾਂਗੇ ਤਾਂ ਆਪਾਂ ਦੇਖ ਸਕਦੇ ਹਾਂ ਕਿ ਇੱਥੇ ਜਿਹੜੇ ਕੁਝ ਸੇਵਾਦਾਰ ਨੇ ਉਹਨਾਂ ਦੇ ਵੱਲੋਂ ਪਾਲਿਸ਼ ਦੀ ਸੇਵਾ, ਜੋੜੇ ਪਾਲਿਸ਼ ਕਰਨ ਦੀ ਜਿਹੜੀ ਸੇਵਾ ਆ ਉਹ ਵੀ ਕੀਤੀ ਜਾ ਰਹੀ ਹੈ ਔਰ ਇਹਨਾਂ ਰੈਕਾਂ ਦੇ ਵਿੱਚ ਬਕਾਇਦਾ ਜਿਹੜੇ ਨੇ ਉਹ ਨੰਬਰ ਲੱਗੇ ਹੋਏ ਨੇ। ਇਹਨਾਂ ਨੰਬਰਾਂ ਦੇ ਬਿਹਾਫ ਦੇ ਉੱਤੇ ਜਿਹੜਾ ਹੈ ਇਹਨਾਂ ਦੇ ਵੱਲੋਂ, ਸੇਵਾਦਾਰਾਂ ਦੇ ਵੱਲੋਂ ਇੱਥੋਂ ਟੋਕਨ ਜਿਹੜੇ ਉਹ ਲੈ ਲਏ ਜਾਂਦੇ ਨੇ। ਤਾਂ ਉਸ ਨੰਬਰ ਦੇ ਟੋਕਨ ਦੇ ਉੱਪਰ ਜੋ ਜੋੜੇ ਇੱਥੇ ਇਹਨਾਂ ਬਾਕਸ ਦੇ ਵਿੱਚ ਰੱਖ ਦਿੱਤੇ ਜਾਂਦੇ ਨੇ। ਤਾਂ ਵੇਖ ਸਕਦੇ ਹਾਂ ਕਿ ਸੇਵਾਦਾਰ ਜਿਹੜੇ ਨੇ ਉਹ ਇੱਥੇ ਪਹੁੰਚ ਰਹੇ ਨੇ ਔਰ ਉਹਨਾਂ ਦੇ ਵੱਲੋਂ ਜਿਹੜਾ ਹੈ ਇਹਨਾਂ ਜੋੜਿਆਂ ਦੀ ਸੇਵਾ ਉਹ ਕੀਤੀ ਜਾ ਰਹੀ ਹੈ ਔਰ ਇੱਕ ਜਿਹੜਾ ਸ਼ਰਧਾਲੂ ਸੇਵਾਦਾਰ ਹੈ ਉਸ ਦੇ ਵੱਲੋਂ ਜੋੜੇ ਪਾਲਿਸ਼ ਕਰਨ ਦੀ ਸੇਵਾ ਵੀ ਕੀਤੀ ਜਾ ਰਹੀ ਹੈ। ਤਾਂ ਬਿਲਕੁਲ ਵੱਡੀ ਜਿਹੜੀ ਉਹ ਇੱਕ ਸੇਵਾ ਜਿਹੜੀ ਹੈ ਗੁਰੂ ਘਰ ਦੇ ਵਿੱਚ ਜੋੜਿਆਂ ਦੀ ਸੇਵਾ ਕਹੀ ਜਾ ਸਕਦੀ ਹੈ ਔਰ ਬੜੀ ਸ਼ਰਧਾ ਭਾਵਨਾ ਦੇ ਨਾਲ ਜਿਹੜੇ ਲੋਕ ਨੇ ਉਹ ਇੱਥੇ ਆ ਕੇ ਜੋੜਿਆਂ ਦੀ ਸੇਵਾ ਕਰਦੇ ਨੇ। ਦਰਸ਼ਨ ਟੀਵੀ ਦੇ ਲਈ ਕੈਪਟਨ ਸਿੰਘ, ਬਾਬਾ ਬਕਾਲਾ ਸਾਹਿਬ।